NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਰ ਸਾਹਮਣੇ, ਅੰਗਦ ਜੀ ਸਾਹਮਣੇ, ਅਜੇ ਜੀ ਸਾਹਮਣੇ ਦੇਖਿਓ।
ਸੁਭਾਸ਼।
ਚੁੱਪ ਕਰ ਜਾਓ ਹੁਣ।
ਲਿਆ ਉਦਣ ਬਾਰਡਰ ਖੁੱਲ੍ਹ ਸਕਦਾ ਹੈ। ਤੇ ਬਾਰਡਰ ਅਸੀਂ ਜਦੋਂ ਖੋਲ੍ਹਣ ਦੀ ਗੱਲ ਕਰ ਰਹੇ ਹਾਂ, ਅਸੀਂ ਆਪਣੇ ਗੁਆਂਢੀ ਦੇਸ਼ ਦੀ ਗੱਲ ਹੀ ਨਹੀਂ ਕਰਦੇ, ਉਹਦੇ ਨਾਲ ਭਾਵੇਂ ਨਾ ਕਾਰੋਬਾਰ ਕਰੋ, ਬਟ ਏਸ਼ੀਆ ਦੇ ਕਿੰਨੇ ਸਾਰੇ ਦੇਸ਼ ਨੇ, ਸਾਰਾ ਯੂਰਪ ਪਿਆ ਸਾਡੇ ਕੋਲ ਜੀ। 100 ਕਰੋੜ ਦੀ ਪੋਪੂਲੇਸ਼ਨ ਹੈ। ਜੇ ਸਾਡੇ ਗੁਆਂਢੀ ਦੇਸ਼ ਨੂੰ ਛੱਡ ਕੇ ਸਾਰੇ ਯੂਰਪ ਨੂੰ ਤੇ ਏਸ਼ੀਆ ਦਾ ਬਾਰਡਰ ਖੁੱਲ੍ਹ ਜਾਏ ਤੇ ਹਿੰਦੁਸਤਾਨ ਤੋਂ ਤੁਸੀਂ ਵੇਖੋ ਸਾਰਿਆਂ ਨਾਲੋਂ ਵੱਧ ਇਹੀ ਏਰੀਆ ਪ੍ਰਫੁੱਲਤ ਹੁੰਦਾ। ਤੋ ਇਹ ਸਾਰੇ ਮਸਲੇ ਵਾਸਤੇ ਮੈਂ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਨਾਂ ਨਾਲ ਜੁੜੇ ਹੋਏ ਜ਼ਿਲ੍ਹੇ ਵਿੱਚ ਅਸੀਂ ਇੱਥੇ ਆਏ ਹਾਂ।
ਆਪਣੇ ਮਹਾਨ ਸ਼ਹੀਦਾਂ ਨੂੰ ਹਮੇਸ਼ਾ ਅਸੀਂ ਯਾਦ ਵੀ ਕਰਨੇ, ਉਹਨਾਂ ਦੀਆਂ ਜਿਹੜੀਆਂ ਮਹਾਨ ਕੁਰਬਾਨੀਆਂ ਨੇ ਇਸ ਮਹਾਨ ਦੇਸ਼ ਨੂੰ ਆਜ਼ਾਦ ਕਰਨ ਦੇ ਵਿੱਚ, ਉਹਦਾ ਉਸ ਸੂਬੇ ਨੂੰ ਤੇ ਉਹਨਾਂ ਲੋਕਾਂ ਨੂੰ ਵੀ ਐਡਵਾਂਟੇਜ ਆਉਣਾ ਚਾਹੀਦਾ ਜਿਨ੍ਹਾਂ ਲੋਕਾਂ ਨੇ ਸਾਰਿਆਂ ਨਾਲੋਂ ਵੱਧ ਕੁਰਬਾਨੀਆਂ ਦਿੱਤੀਆਂ ਦੇਸ਼ ਦੀ ਆਜ਼ਾਦੀ ਦੇ ਵਿੱਚ। ਵੇਖੋ, ਪੰਜਾਬੀਆਂ ਨੇ ਤੇ ਬੰਗਾਲੀਆਂ ਨੇ ਸਾਰਿਆਂ ਨਾਲੋਂ ਵੱਡਾ ਯੋਗਦਾਨ ਪਾਇਆ ਸੀ, ਬਟ ਅੱਜ ਪੰਜਾਬ ਨੂੰ ਹਰ ਪਾਸਿਓਂ ਆਰਥਿਕ ਤੌਰ ਤੇ ਮਾਰਿਆ ਜਾ ਰਿਹਾ। ਅਸੀਂ ਆਪਣੇ ਹੱਕ ਦੀ ਲੜਾਈ ਲੜ ਰਹੇ ਹਾਂ। ਆਹ ਵੀ ਇੱਕ anti people, anti Punjab, anti poor, ਇਹ ਜਿਹੜਾ ਮਨਰੇਗਾ ਵਾਲਾ ਬਦਲ ਕੇ ਜਿਹੜੀ ਨਵੀਂ ਇਹਨਾਂ ਸਕੀਮ ਲੈ ਕੇ ਆਂਦੀ, ਬੇਸਿਕਲੀ ਸਾਡਾ ਗਲਾ ਹੀ ਘੁੱਟਣ ਵਾਲੀ ਸਕੀਮ। ਜਦੋਂ 60-40 ਦੀ ਤੁਸੀਂ ਰੇਸ਼ੋ ਹੀ ਕਰ ਲਈ ਤੇ ਪੰਜਾਬ ਕੋ ਤੇ ਪਤਾ ਆਪਣੇ। ਅੱਛਾ, ਇਹ ਸੈਂਟਰਲ ਡਰਿਵਨ ਹੋਏਗਾ। ਇਹਦੇ 'ਚ ਇੱਕ ਹੋਰ ਬੜੀ ਵੱਡੀ ਗੱਲ ਹੈ, ਅੱਗੇ ਤੁਹਾਡੀ ਪੰਚਾਇਤ ਫੈਸਲਾ ਕਰਦੀ ਸੀ ਕਿ ਪਿੰਡ 'ਚ ਕੰਮ ਕੀ ਕਰਨਾ, ਹੁਣ ਇਹਦੇ ਵਿੱਚ ਸੈਂਟਰ ਪ੍ਰਪੋਜ਼ ਕਰੇਗਾ ਕਿ ਕਿਹੜੀ ਸੈਂਟਰ ਦੀ ਸਕੀਮ ਲੈ ਕੇ ਆਵਾਂਗੇ, ਉਹਦੇ ਵਿੱਚ 60-40 ਦੀ ਰੇਸ਼ੋ ਨਾਲ ਕੰਮ ਹੋਏਗਾ ਜੀ। ਉਹਦਾ ਮਤਲਬ ਕਿ ਅਸੀਂ ਜਿਹੜਾ ਬੁਨਿਆਦੀ ਹੱਕ ਹੈ, ਜਿਹੜਾ ਪੰਚਾਇਤੀ ਰਾਜ ਐਕਟ ਦੇ ਥੱਲੇ ਰਾਜੀਵ ਗਾਂਧੀ ਜੀ ਨੇ ਐਨਵਿਸੇਜ ਕੀਤਾ ਸੀ more powers to the panchayat, ਉਹ ਵੀ ਤੁਸੀਂ ਹੱਕ ਖੋਹ ਲਿਆ। ਪੰਚਾਇਤ ਹੁਣ ਫੈਸਲੇ ਨਹੀਂ ਕਰ ਸਕਦੀ ਤੇ ਸੈਂਟਰ ਫੈਸਲਾ ਕਰੇਗੀ ਕਿ ਸੂਬੇ ਵਿੱਚ ਕਿਹੜੀ ਸਕੀਮ ਲਾਗੂ ਕਰਨੀ। ਤੋ ਇਸ ਗੱਲ ਕਾਰਨ ਅੱਜ ਜਿਹੜੀ ਇਹ ਵਿਸ਼ੇਸ਼ ਮੀਟਿੰਗ ਹੈ, ਅਸੀਂ ਚਾਹੁੰਦੇ ਕਿ ਤੁਹਾਡੇ ਜ਼ਰੀਏ ਸਾਡਾ ਮੈਸੇਜ ਸਾਰੇ ਪੰਜਾਬ 'ਚ ਪਹੁੰਚੇ, ਵਿਸ਼ੇਸ਼ ਤੌਰ 'ਤੇ ਦੁਆਬੇ ਵਾਲੀ ਸਾਡੀ ਬੈਲਟ 'ਚ ਪਹੁੰਚੇ। ਤੇ ਅੱਗੇ ਮੇਰੀ ਅਪੀਲ ਸਾਰੇ ਡਿਸਟ੍ਰਿਕਟ ਕਾਂਗਰਸ ਦੇ ਪ੍ਰਧਾਨਾਂ ਨੂੰ, ਬਲਾਕਾਂ ਦੇ ਪ੍ਰੈਜ਼ੀਡੈਂਟਸ ਨੂੰ ਹੈ, ਸਾਲ ਬਾਅਦ ਇਲੈਕਸ਼ਨਸ ਆਣੀਆਂ ਨੇ, ਅਸੀਂ ਇਹ ਹਰ ਪਿੰਡ 'ਚ ਜਾਈਏ, ਹੁਣੇ ਹੀ ਇਲੈਕਸ਼ਨਸ ਹੋ ਕੇ ਹਟੀਆਂ, ਤੇ ਅਸੀਂ ਉੱਥੇ ਜਾ ਕੇ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਦੇ ਸਕੀਏ। ਸੋ ਇੰਨਾ ਹੀ ਮੈਂ ਕਹਿੰਦਾ ਹੋਇਆ ਸਾਰੇ ਪ੍ਰੈਸ ਦੇ ਭਰਾਵਾਂ ਦਾ, ਕਾਂਗਰਸਮੈਨ ਜਿੰਨੇ ਇੱਥੇ ਮੇਰੀਆਂ ਭੈਣਾਂ ਆਈਆਂ ਨੇ, ਸਾਡੇ ਵੀਰ ਆਏ ਨੇ, ਮੈਂ ਸਾਰਿਆਂ ਦਾ ਬੜਾ ਮਸ਼ਕੂਰ ਹਾਂ। ਇੰਨੀ ਸਰਦੀ ਦੇ ਵਿੱਚ ਵੀ ਤੁਸੀਂ ਟਾਈਮ ਕੱਢਿਆ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਜੇ ਕਿਸੇ ਦਾ ਕੋਈ ਸਵਾਲ ਹੋਏ ਤਾਂ ਉਹ ਕਾਈਂਡਲੀ।
ਸਰ, ਮਨਰੇਗਾ।
ਪਹਿਲੇ ਤੇ ਸਾਰੇ ਹੀ ਪ੍ਰੈਸ ਦੇ ਜਿਹੜੇ ਸਾਥੀ ਇੱਥੇ ਆਏ ਨੇ, ਮੈਂ ਉਹਨਾਂ ਨੂੰ ਜੀ ਆਇਆਂ ਆਖਦਾ। ਇਸ ਦੇ ਨਾਲ ਨਾਲ ਸਟੇਜ ਉੱਤੇ ਮੇਰੇ ਨਾਲ ਬਿਰਾਜਮਾਨ ਨੇ ਸੱਜੇ ਹੱਥ ਸਾਡੇ ਜ਼ਿਲ੍ਹਾ ਕਾਂਗਰਸ ਨਵੇਂ ਸ਼ਹਿਰ ਦੇ ਪ੍ਰਧਾਨ ਅਜੇ ਮੰਗੂਪੁਰ ਸਾਹਿਬ, ਸਾਡੇ ਨੌਜਵਾਨ ਸਾਥੀ ਨੇ। ਉਹਨਾਂ ਦੇ ਬਿਲਕੁਲ ਹੀ ਰਾਈਟ ਹੈਂਡ ਤੇ, ਮੇਰੇ ਸੱਜੇ ਹੱਥ, ਉਹਨਾਂ ਦੇ ਅਗਲੇ ਪਾਸੇ ਬੈਠੇ ਨੇ ਅਸ਼ਵਨੀ ਸ਼ਰਮਾ ਜੀ, ਸਾਡੇ ਰੂਪਨਗਰ ਜਾਂ ਰੋਪੜ ਦੇ ਜ਼ਿਲ੍ਹੇ ਦੇ ਡਿਸਟ੍ਰਿਕਟ ਕਾਂਗਰਸ ਦੇ ਅਧਿਅਕਸ਼, ਦੋਨੋਂ ਸਾਡੇ ਅਧਿਅਕਸ਼ ਨਾਲ ਨੇ। ਤੀਸਰੇ ਖੱਬੇ ਹੱਥ ਸਾਡੇ ਸੁਰਗਵਾਸੀ ਸਾਥੀ ਚੌਧਰੀ ਤਰਲੋਚਨ ਸਿੰਘ ਸੂਹਣ ਸਾਹਿਬ, ਜਿਹੜੇ ਸਾਡੇ ਵਿੱਚ ਨਹੀਂ ਰਹੇ, ਉਹਨਾਂ ਦੀ ਧਰਮ ਪਤਨੀ ਸਾਡੀ ਭੈਣ ਮਿਸਿਸ ਮੀਨਾ ਸੂਦ, ਉਹ ਬੈਠੇ ਨੇ। ਸਾਡੇ ਨਾਲ ਹੀ ਬਲਵਿੰਦਰ ਬੁੰਬਲਾ ਜੀ, Senior Vice President, District Congress Committee। ਇੱਥੇ ਚਾਰ ਸਾਡੇ ਨਵੀਂ ਜਿਹੜੀ ਇਸ ਜ਼ਿਲ੍ਹੇ ਦੀ ਪੰਚਾਇਤ ਦੀਆਂ ਇਲੈਕਸ਼ਨਾਂ ਹੋਈਆਂ ਨੇ, ਜ਼ਿਲ੍ਹਾ ਪ੍ਰੀਸ਼ਦ ਦੀਆਂ ਤੇ ਸੌਰੀ ਸੰਮਤੀ ਦੀਆਂ ਇਲੈਕਸ਼ਨ ਜਿਹੜੀਆਂ ਹੋਈਆਂ, ਚਾਰ ਜ਼ਿਲ੍ਹਾ ਪ੍ਰੀਸ਼ਦ ਦੇ ਸਾਡੇ ਜਿੱਤੇ ਹੋਏ ਮੈਂਬਰਸ ਇੱਥੇ ਵੀ ਆਏ ਨੇ। ਮੈਂ ਉਹਨਾਂ ਨੂੰ ਸਾਨੂੰ ਜੀ ਆਇਆਂ ਕਹਿੰਦਾ।
ਛੇ ਹੈਗੇ ਆ, ਛੇ ਹੈਗੇ ਟੋਟਲ, ਛੇ ਆ ਜੇ, ਦੋ ਔਨ ਦਾ ਵੇ, ਪੰਜ ਆਏ।
ਟੋਟਲ 6 ਨੇ, ਬਟ ਉਹਨਾਂ ਵਿੱਚੋਂ ਦੋ ਔਨ the ਵੇ ਨੇ, ਬਟ ਇੱਥੇ ਚਾਰ ਅਵੇਲੇਬਲ ਨੇ, ਇਸ ਟਾਈਮ ਪਹੁੰਚੇ ਨੇ। ਸੰਦੀਪ ਸਿੰਘ ਜੀ ਨੇ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨੀਲਮ ਚੌਹਾਨ ਜੀ, ਚੌਹਾਨ ਹੀ ਲਿਖਿਆ ਨਾ, ਚੌਹਾਨ ਜੀ, ਮਾਸਟਰ ਬਲਵਿੰਦਰ ਸਿੰਘ ਜੀ,
ਹਾਂਜੀ, ਚੌਹਾਨ ਜੀ। ਪਲਵਿੰਦਰ ਜੀ, ਹਾਂਜੀ। ਕੋਈ ਗੱਲ ਨਹੀਂ।
ਬਲਵਿੰਦਰ ਸਿੰਘ ਜੀ, ਬਿਮਲਾ ਦੇਵੀ ਜੀ ਬੰਗੇ ਤੋਂ, ਤੇ ਦੋ ਮੈਂਬਰਸ ਆਉਣ ਵਾਲੇ ਨੇ। ਬਹੁਤ ਸਾਰੇ ਸਾਡੇ ਸੰਮਤੀ ਦੇ ਮੈਂਬਰਸ ਵੀ ਬੈਠੇ ਨੇ। ਸਾਡੇ ਜ਼ਿਲ੍ਹਾ ਕਾਂਗਰਸ ਨਾਲ ਸਾਡੇ ਸਾਰੇ ਹੀ ਵਿੰਗਸ ਨਾਲ ਤਾਲੁਕ ਰੱਖਣ ਵਾਲੇ ਮੇਰੇ ਸਾਰੇ ਸਾਥੀ। ਜਿਹੜਾ ਅੱਜ ਦਾ ਸਬਜੈਕਟ ਹੈ, ਥੋੜ੍ਹਾ ਜਿਹਾ ਪ੍ਰੈਸ ਦੇ ਭਰਾਵਾਂ ਨੂੰ ਦੱਸਣਾ ਚਾਹੁੰਦਾ ਕਿ ਸਾਰਿਆਂ ਨਾਲੋਂ ਪਹਿਲੇ ਤੇ ਡਾਕਟਰ ਮਨਮੋਹਨ ਸਿੰਘ ਜੀ, ਸਾਡੇ ਸੁਰਗਵਾਸੀ ਕਾਂਗਰਸ ਦੇ ਲੀਡਰ ਤੇ ਪ੍ਰਾਈਮ ਮਿਨਿਸਟਰ ਸਾਡੇ ਦੇਸ਼ ਦੇ, ਜਿਹੜੇ 10 ਸਾਲ ਜਿਨ੍ਹਾਂ ਨੇ ਬਹੁਤ ਯੋਗ ਅਗਵਾਈ ਦੇਸ਼ ਦੀ ਕੀਤੀ ਹੈ, ਜਿਨ੍ਹਾਂ ਦੇ ਟਾਈਮ ਦੇ ਵਿੱਚ ਸਾਰੇ ਇਕਨੋਮਿਕ ਰਿਫਾਰਮਸ, ਸਾਰਿਆਂ ਨਾਲੋਂ ਪਹਿਲੇ ਐਜ਼ ਅ ਫਾਈਨੈਂਸ ਮਿਨਿਸਟਰ ਜਦੋਂ ਡਾਕਟਰ PV Narasimha Rao ਸਾਹਿਬ ਸਾਡੇ ਪ੍ਰਧਾਨ ਮੰਤਰੀ ਸਨ, ਸਾਰੇ ਦੇਸ਼ ਦੇ ਵਿੱਚ ਜਿਹੜੀ ਸਾਡੀ ਇਕਨੋਮੀ ਓਪਨ ਅਪ ਹੋਈ ਹੈ, ਉਹਦੇ ਨਿਰਮਾਤਾ ਜਿਹੜੇ ਸਨ ਡਾਕਟਰ ਮਨਮੋਹਨ ਸਿੰਘ। ਫਿਰ ਡਾਕਟਰ ਸਾਹਿਬ 10 ਸਾਲ ਪ੍ਰਧਾਨ ਮੰਤਰੀ ਰਹੇ। ਅੱਜ ਦੀ ਪ੍ਰੈਜ਼ੈਂਟ ਸਰਕਾਰ ਭਾਵੇਂ ਤੀਸਰੀ ਟਰਮਸ 'ਚ, ਪਰ ਸਾਰੀਆਂ ਉਪਲਬਧੀਆਂ ਉਦੋਂ ਦੀਆਂ ਇੰਟਰਨੈਸ਼ਨਲ ਫੋਰਮ ਦੇ ਉੱਤੇ, ਜੇ ਅੱਜ ਹਿੰਦੁਸਤਾਨ ਆਪਣੇ ਆਪ ਨੂੰ ਮਾਣ ਕਰਦਾ ਕਿ ਅਸੀਂ ਪੰਜਵੀਂ ਸਾਰਿਆਂ ਨਾਲੋਂ ਵੱਡੀ ਇਕਨੋਮਿਕ ਪਾਵਰ ਹਾਂ, ਉਹਦੇ ਵਿੱਚ ਵਿਸ਼ੇਸ਼ ਯੋਗਦਾਨ ਡਾਕਟਰ ਸਾਹਿਬ ਦਾ ਤੇ ਕਾਂਗਰਸ ਪਾਰਟੀ ਦਾ ਹੈ। ਅੱਜ ਉਹਨਾਂ ਦੀ ਡੈਥ ਐਨੀਵਰਸਰੀ ਵੀ ਹੈ ਤੇ ਅਸੀਂ ਸਾਰਿਆਂ ਨਾਲੋਂ ਪਹਿਲੇ ਆਪਣੇ ਸ਼ਰਧਾ ਦੇ ਫੁੱਲ ਉਹਨਾਂ ਸਾਹਮਣੇ ਭੇਟ ਕਰਨੇ ਆ। ਸਾਰਾ ਦੇਸ਼ ਹੀ ਨਹੀਂ, ਦੁਨੀਆ ਭਰ ਦੇ ਵਿੱਚ ਇਕਨੋਮਿਸਟ ਜਿਹੜੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਉਹਨਾਂ ਦੀ ਇੱਜ਼ਤ ਤੇ ਮਾਣ ਕਰਦੇ ਨੇ। ਮੈਨੂੰ ਇਹ ਵੀ ਯਾਦ ਹੈ, ਪ੍ਰੈਜ਼ੀਡੈਂਟ ਓਬਾਮਾ ਜਿਹੜੇ ਸਨ ਅਮਰੀਕਾ ਦੇ ਰਾਸ਼ਟਰਪਤੀ, ਉਹਨਾਂ ਦਾ ਇਹ ਗੱਲ ਕਹਿਣਾ ਕਿ ਜਦੋਂ ਅਮਰੀਕਾ ਦੇ ਵਿੱਚ ਜਿਹੜੀ ਸਾਰਿਆਂ ਵੱਡੀ ਇਕਨੋਮਿਕ ਪਾਵਰ ਸੀ, ਜਦੋਂ ਉਹਨਾਂ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਸੀ ਤਾਂ ਸਿੱਧਾ ਆਪਣਾ ਟੈਲੀਫੋਨ ਚੁੱਕ ਕੇ ਡਾਕਟਰ ਮਨਮੋਹਨ ਸਿੰਘ ਜੀ ਨਾਲ, ਉਹ ਆਪਣਾ ਗੁਰੂ ਕਹਿੰਦੇ ਸੀ।
ਕਿ ਜਦ ਮੈਂ ਆਪਣੇ ਗੁਰੂ ਨਾਲ ਗੱਲ ਕਰਨਾ ਤੇ ਉਸੇ ਟਾਈਮ ਉਹਨਾਂ ਨਾਲ ਸਲਾਹ ਕਰਕੇ ਮੈਨੂੰ ਆਪਣੀ ਜਿਹੜੀ ਦੁਵਿਧਾ ਹੈ ਉਹ ਦੂਰ ਹੋ ਜਾਂਦੀ ਹੈ ਤੇ ਅਸੀਂ ਮਸਲੇ ਹੱਲ ਕਰਦੇ ਹਾਂ। ਸੋ ਐਡੀ ਵੱਡੀ ਇੱਕ ਇੰਟਰਨੈਸ਼ਨਲ ਪਰਸਨੈਲਿਟੀ, ਉਹਨਾਂ ਨੇ ਬੜੀ ਇੱਕ ਸੋਚ ਤੇ ਸਮਝ ਦੇ ਨਾਲ ਸ਼੍ਰੀਮਤੀ ਸੋਨੀਆ ਗਾਂਧੀ ਜੀ, ਜਿਹੜੇ ਚੇਅਰਪਰਸਨ ਰਹੇ ਯੂਪੀਏ ਦੇ, ਉਹਨਾਂ ਦੀ ਇਹ ਸੋਚ ਸੀ ਕਿ ਹਿੰਦੁਸਤਾਨ ਦੇ ਜਿਹੜੇ ਗਰੀਬ ਲੋਕ ਨੇ, ਵਿਸ਼ੇਸ਼ ਤੌਰ ਜਿਹਦੇ ਵਿੱਚ ਸਾਡਾ ਦਲਿਤ ਭਾਈਚਾਰਾ, ਸਾਡੀਆਂ ਪਛੜੀਆਂ ਸ਼੍ਰੇਣੀਆਂ, ਸਾਡੀਆਂ ਜਨਰਲ ਕਾਸਟ ਦੇ ਵਿੱਚ ਵੀ ਬਹੁਤ ਸਾਰੇ ਲੋਕ ਜਿਹੜੇ ਇਕਨੋਮਿਕਲੀ ਕਮਜ਼ੋਰ ਵਰਗ ਨਾਲ ਤਾਅਲੁਕ ਰੱਖਦੇ, ਉਹਨਾਂ ਨੂੰ ਅਸੀਂ ਕੋਈ ਨਾ ਕੋਈ ਇਹੋ ਜਿਹੀ ਸੁਵਿਧਾ ਦਈਏ ਕਿ ਉਹ ਕਨਸਟੀਟਿਊਸ਼ਨਲੀ ਰਾਈਟ ਟੂ ਵਰਕ ਜਿਹੜਾ, ਉਹਨੂੰ ਐਜ਼ ਅ ਹੱਕ ਮੰਗ ਸਕਣ। ਇੰਨੇ ਸਾਲ ਰਾਜ ਕਰਦੇ ਰਹੇ, ਉਹਨਾਂ ਕਿਹਾ ਕਿ ਕਿਸੇ ਕੋਲ ਕਨਸਟੀਟਿਊਸ਼ਨਲ ਹੱਕ ਹੈ ਨਹੀਂ। ਆਮ ਤੌਰ ਅਸੀਂ ਆਪਣੇ ਸ਼ਹਿਰਾਂ ਦੇ ਵਿੱਚ, ਕਸਬਿਆਂ 'ਚ, ਕਿਉਂਕਿ ਮੈਂ ਵੀ ਇੱਕ ਛੋਟੇ ਜਿਹੇ ਕਸਬੇ ਤੋਂ ਆਨਾ, ਕਾਦੀਆਂ, 15, 16, 17 ਹਜ਼ਾਰ ਦੀ ਉੱਥੋਂ ਦੀ ਆਬਾਦੀ ਹੈ। ਅਕਸਰ ਅਸੀਂ ਭਾਵੇਂ ਨਵੇਂ ਸ਼ਹਿਰ ਦੀ ਗੱਲ ਕਰ ਲਈਏ, ਬੰਗਿਆਂ ਦੀ ਕਰ ਲਈਏ, ਵੱਡੇ ਸ਼ਹਿਰਾਂ ਦੀ, ਜਲੰਧਰ ਦੀ ਕਰ ਲਈਏ, ਭਾਵੇਂ ਰੋਪੜ ਦੀ ਕਰ ਲਈਏ, ਹਰ ਸ਼ਹਿਰ ਦੇ ਵਿੱਚ ਇੱਕ ਚੌਂਕ ਹੁੰਦਾ ਜਿਹਨੂੰ ਲੇਬਰ ਚੌਂਕ ਕਿਹਾ ਜਾਂਦਾ। ਉੱਥੋਂ ਸਵੇਰੋ ਸਵੇਰ ਚੌਂਕ ਦੇ ਵਿੱਚ ਲੋਕ ਵਿਚਾਰੇ ਪਿੰਡਾਂ ਚੋਂ, ਸ਼ਹਿਰਾਂ ਚੋਂ ਬੇਵਸ ਜਿਹੜੇ ਨੇ, ਉਹ ਆ ਜਾਂਦੇ ਨੇ, ਉਡੀਕਦੇ ਰਹਿੰਦੇ ਨੇ ਕਿ ਸਾਨੂੰ ਕਦੋਂ ਕੋਈ ਆਵਾਜ਼ ਮਾਰੇਗਾ ਤੇ ਕੰਮ ਲਿਆ ਜਾਏਗਾ। ਇੱਕ ਮਾਡਰਨ ਇੰਡੀਆ ਦੇ ਵਿੱਚ ਵੀ ਇਸ ਕਿਸਮ ਦੇ ਹਾਲਾਤ ਅੱਜ ਦੇ ਦਿਨ ਵੀ ਹੈ। ਇਸ ਗੱਲ ਕਾਰਨ ਉਹਨਾਂ ਨੇ ਉਹਨਾਂ ਨੂੰ ਇੱਕ ਇੱਜ਼ਤ ਵੀ ਦਿੱਤੀ, ਮਾਣ ਵੀ ਦਿੱਤਾ ਕਿ ਤੁਸੀਂ ਆਪਣਾ ਹੱਕ ਮੰਗ ਸਕਦੇ ਹੋ। ਰਾਈਟ ਟੂ ਵਰਕ ਪਹਿਲੀ ਦਫਾ ਇਹ ਕਨਸੀਵ ਕੀਤਾ ਗਿਆ ਸੀ 2005 ਦੇ ਵਿੱਚ ਤੇ 2006 ਦੇ ਵਿੱਚ ਇਹ ਇੰਪਲੀਮੈਂਟ ਕੀਤਾ। ਸੋ ਤਕਰੀਬਨ 20 ਸਾਲ, ਆਹ ਨਵੇਂ ਸਾਲ ਦੇ ਵਿੱਚ ਦਿਨ ਦੋ ਤਿੰਨ ਰਹਿ ਗਏ ਨੇ। ਸੋ ਤਕਰੀਬਨ ਅੱਜ ਤੋਂ 20 ਸਾਲ ਪਹਿਲੇ ਯੂਪੀਏ ਨੇ under the chairmanship of Sonia Gandhi ji and under the prime ministership of Doctor Manmohan Singh ji, ਇਹ ਇੱਕ ਰਾਈਟ ਟੂ ਵਰਕ, ਜਿਹਦੇ ਵਿੱਚ ਅਸੀਂ ਰਾਈਟ ਟੂ ਐਜੂਕੇਸ਼ਨ ਦਿੱਤਾ, ਰਾਈਟ ਟੂ ਫੂਡ ਦਿੱਤਾ, ਰਾਈਟ ਟੂ ਇਨਫੋਰਮੇਸ਼ਨ ਦਿੱਤਾ, ਉਹਦੇ ਵਿੱਚ ਰਾਈਟ ਟੂ ਵਰਕ ਇੱਕ ਬਹੁਤ ਵੱਡਾ ਕਨਸਟੀਟਿਊਸ਼ਨਲ ਹੱਕ ਸੀ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, NawanShahr. ਕਾਲ 7837000066।
ਜੈ ਬਾਬੇ ਦੀ। ਮੈਂ ਰੋਸ਼ਨ ਪ੍ਰਿੰਸ ਸਾਰੇ ਭਗਤਾਂ ਨੂੰ ਸਨਿਮਰ ਬੇਨਤੀ ਕਰਦਾ ਕਿ ਮੰਦਿਰ ਜੰਡ ਸਾਹਿਬ ਜੀ ਦੇ ਵਿੱਚ ਬਾਬਾ ਜੀ ਦਾ ਆਪਾਂ ਕੀਰਤਨ ਰਲ ਮਿਲ ਕੇ ਕਰਨਾ ਸਾਰਿਆਂ ਨੇ। ਜਿਹੜੀ ਤਰੀਕ ਹੈ ਉਹ ਹੈ 18 ਜਨਵਰੀ 2026। ਸੋ ਮੇਰੇ ਵੱਲੋਂ ਸਾਰੇ ਭਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਵੀ, ਸਾਰੇ ਪ੍ਰਬੰਧਕਾਂ ਨੂੰ ਬਹੁਤ ਬਹੁਤ ਮੁਬਾਰਕਾਂ। ਪਿੰਡ ਜੇਠੂ ਮਾਜਰਾ, ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ। ਸੋ ਆਪਾਂ ਸਾਰਿਆਂ ਨੇ ਮਿਲ ਕੇ ਬਾਬਾ ਜੀ ਦਾ ਕੀਰਤਨ ਕਰਨਾ। ਬਹੁਤ ਸਾਰੇ ਭਜਨ ਨਵੇਂ ਨਵੇਂ ਵੀ ਮੈਂ ਲੈ ਕੇ ਆ ਰਿਹਾ ਤੇ ਕੁਝ ਪੁਰਾਣੇ ਜਿਹੜੇ ਭਜਨਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਉਹ ਵੀ ਤੁਹਾਨੂੰ ਸੁਣਾਉਂਗਾ। ਸੋ ਸਾਰੇ ਜ਼ਰੂਰ ਆਇਓ, ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਕਮੇਟੀ ਨੂੰ ਔਰ ਸਾਰੇ ਭਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਬਾਬੇ ਦੀ।
ਨਵਾਂਸ਼ਹਿਰ ਦੇ ਨਿਵਾਸੀਆਂ ਨੂੰ ਅਸੀਂ ਧਨਵੰਤਰੀ ਵੈਦ ਮੰਡਲ ਰਜਿਸਟਰਡ ਪੰਜਾਬ ਵੱਲੋਂ ਫ੍ਰੀ ਮੈਡੀਕਲ ਕੈਂਪ ਦੀ ਸੇਵਾ ਦੇ ਰਹੇ ਹਾਂ। ਮੈਂ ਨਮਰਤਾ ਖੰਨਾ, ਲੇਡੀਜ਼ ਵਿੰਗ ਉਪ ਪ੍ਰਧਾਨ, ਵੈਦ ਨਮਰਤਾ ਖੰਨਾ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਮੇਰਾ ਆਪਣਾ clinic Shri Ram Back to Nature Spine Clinic, ਘਾਹ ਮੰਡੀ, ਨਵਾਂਸ਼ਹਿਰ। ਮੇਰਾ ਮੋਬਾਈਲ ਨੰਬਰ ਹੈ 9888307333। ਦੂਸਰਾ ਨੰਬਰ ਹੈ 9872248494। ਮੈਂ ਇੱਥੇ ਨਵਾਂਸ਼ਹਿਰ ਦੇ ਵਿੱਚ ਆਪਣੇ ਧਨਵੰਤਰੀ ਵੈਦ ਮੰਡਲ ਫ੍ਰੀ ਮੈਡੀਕਲ ਕੈਂਪ ਲਗਾ ਰਹੀ ਹਾਂ। ਉਸ ਦੇ ਵਿੱਚ ਪੰਜਾਬ ਦੇ ਪ੍ਰਧਾਨ ਸ਼੍ਰੀ ਸੁਮਨ ਕੁਮਾਰ ਸੂਦ ਜੀ, ਨਾਲ ਸਰਪ੍ਰਸਤ ਸਾਡੇ ਬਹੁਤ ਹੀ ਸੀਨੀਅਰ ਸ਼੍ਰੀ ਪੁਰਸ਼ੋਤਮ ਜੀ, ਡਾਕਟਰ ਗੁਰਮੇਜ ਜੀ, ਅਲੱਗ-ਅਲੱਗ ਥਾਵਾਂ ਤੋਂ ਅਲੱਗ-ਅਲੱਗ ਵੈਦ ਆਉਣਗੇ। ਉਹ ਫ੍ਰੀ ਮੈਡੀਸਨਸ ਇੱਥੇ ਪ੍ਰੋਵਾਈਡ ਕਰਨਗੇ। ਟੋਟਲੀ ਆਯੁਰਵੈਦ ਦਾ ਹੀ ਇੱਥੇ ਕੰਮ ਕੀਤਾ ਜਾਂਦਾ ਹੈ। ਮੈਂ ਇੱਕ ਯੋਗਾ ਇੰਸਟ੍ਰਕਟਰ ਹਾਂ, ਕੈਰੋਪ੍ਰੈਕਟਰ ਹਾਂ, ਨਿਊਰੋਥੈਰੇਪਿਸਟ ਹਾਂ ਔਰ ਮੈਂ ਅਲੱਗ-ਅਲੱਗ ਬਿਮਾਰੀਆਂ ਦੇ ਉੱਤੇ ਇੱਥੇ ਟ੍ਰੀਟਮੈਂਟ ਕਰਦੀ ਹਾਂ। ਇੰਨਾ ਹੀ ਕਹਿੰਦੇ ਹੋਏ ਆਪਣੀ ਵਾਣੀ ਨੂੰ ਵਿਰਾਮ ਦਿੰਦੀ ਹਾਂ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।